ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਪੱਚੀ ਜੂਨ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਪੱਚੀ ਜੂਨ ਅੱਜ ਸਵੇਰ ਵੇਲੇ ਤਾਂ ਮੌਸਮ ਥੋੜ੍ਹਾ ਜਿਹਾ ਪੁਰੇ ਦੀ ਹਵਾ ਕਰਕੇ ਹਵਾ ਠੰਡੀ ਚੱਲ ਰਹੀ ਹੈ, ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਵੇਗਾ ਇਸ ਵਿੱਚ ਬਦਲਾਵ ਹੁੰਦਾ ਜਾਵੇਗਾ ਅਤੇ ਗਰਮੀ ਅਤੇ ਹੁੰਮਸ ਵਾਲਾ ਮਾਹੌਲ ਜਿਵੇਂ ਕੱਲ੍ਹ ਬਣਿਆ ਹੋਇਆ ਸੀਗਾ ਉਸੇ ਤਰ੍ਹਾਂ ਹੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਕੁੱਲ ਮਿਲਾ ਕੇ ਕਹਾਣੀ ਅੱਜ ਵੀ ਉਨੀ ਹੈ, ਜਿਵੇਂ ਕੱਲ੍ਹ ਦਾ ਮੌਸਮ ਸੀਗਾ ਉਸੇ ਤਰ੍ਹਾਂ ਹੀ ਅੱਜ ਦਾ ਮੌਸਮ ਰਹਿਣ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ ਪੰਜਾਬ ਦੇ ਵਿੱਚ। ਕੱਲ੍ਹ ਵੀ ਬਾਅਦ ਦੁਪਹਿਰ ਤੋਂ ਪੰਜਾਬ ਦੇ ਕੁਝ ਕੁ ਇਲਾਕੇ, ਖਾਸ ਕਰਕੇ ਪੁਆਧ ਖੇਤਰ, ਪਟਿਆਲਾ ਹੋ ਗਿਆ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ ਜਾਂ ਰੋਪੜ ਹੋ ਗਿਆ, ਅਨੰਦਪੁਰ ਦੇ ਇਲਾਕੇ ਹੋ ਗਏ ਜਾਂ ਸ਼ੰਭੂ ਬਾਰਡਰ ਦੇ ਆਸ-ਪਾਸ ਜੋ ਹਰਿਆਣੇ ਦੇ ਨਾਲ ਲੱਗਦੇ ਹਨ, ਉਹਨਾਂ ਵਿੱਚ ਹਲਚਲ ਦੇਖੀ ਗਈ। ਸੋ ਕਹਾਣੀ ਅੱਜ ਵੀ ਉਨੀ ਹੈ ਕਿ ਅੱਜ ਵੀ ਬਾਅਦ ਦੁਪਹਿਰ ਤੋਂ ਪੰਜ ਤੋਂ ਦਸ ਪਰਸੈਂਟ ਇਲਾਕਿਆਂ ਦੇ ਵਿੱਚ ਅਜਿਹਾ ਮਾਹੌਲ ਅੱਜ ਵੀ ਬਣ ਸਕਦਾ ਹੈ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਜਿਹੇ ਛਰਾਟੇ ਲੱਗ ਸਕਦੇ ਹਨ, ਪਰ ਵੱਡੇ ਪੱਧਰ 'ਤੇ ਮੀਂਹ ਪੈਣ ਦੀ ਕੋਈ ਖਾਸ ਸੰਭਾਵਨਾ ਨਹੀਂ ਦਿਖਾਈ ਦੇ ਰਹੀ। ਟੁੱਟਵੇਂ ਤੌਰ 'ਤੇ ਅੱਜ ਵੀ ਕੱਲ੍ਹ ਵਾਂਗੂ ਛਰਾਟੇ ਲੱਗ ਸਕਦੇ ਨੇ। ਬਾਕੀ ਇਲਾਕਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਗਰਮੀ ਅਤੇ ਹੁੰਮਸ ਰਹਿ ਸਕਦੀ ਹੈ। ਜੇਕਰ ਇਹ ਛਰਾਟੇ ਅੱਗੇ ਵੱਧਦੇ ਨੇ ਤੇ ਕੁਝ ਕੁ ਇਲਾਕਿਆਂ ਨੂੰ ਹੋਰ ਵੀ ਕਵਰ ਕਰ ਸਕਦੇ ਹਨ, ਖਾਸ ਕਰਕੇ ਮਾਲਵੇ ਦੇ, ਇਹਨਾਂ ਵਿੱਚ ਹੀ ਥੋੜ੍ਹੀ ਜਿਹੀ ਸੰਭਾਵਨਾ ਵੱਧ ਰਹੇਗੀ। ਦੂਜੇ ਪਾਸੇ ਹਰਿਆਣੇ ਦੇ ਨਾਲ ਲੱਗਦੇ ਇਲਾਕੇ ਜਾਂ ਹਰਿਆਣੇ ਦੇ ਵਿੱਚ ਕਾਫੀ ਥਾਵਾਂ 'ਤੇ ਅੱਜ ਵੀ ਮੀਂਹ ਪੈ ਸਕਦਾ ਹੈ। ਦਿੱਲੀ ਹੋ ਗਿਆ, ਰਾਜਸਥਾਨ ਦੇ ਕਾਫੀ ਇਲਾਕੇ ਹੋ ਗਏ, ਇਹਨਾਂ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇਖਿਆ ਜਾ ਸਕਦਾ ਹੈ ਅੱਜ ਵੀ।